ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਜੀ ਤੁਹਾਡਾ ਸਾਡੇ ਚੈਨਲ ਤੇ। ਹੋਰ ਸੁਣਾਓ, ਕੀ ਹਾਲ ਚਾਲ ਆ? ਸਭ ਠੀਕ ਠਾਕ ਜੀ? ਅਸੀਂ ਠੀਕ ਠਾਕ ਨਹੀਂ ਆ, ਸਾਡੀ ਮੰਦੀ ਬੜੀ ਹਾਲਤ, ਸਾਡੀ ਹਾਲਤ ਬੜੀ ਮੰਦੀ ਆ। ਓਏ ਓਏ ਓਏ, ਕੱਲ੍ਹ ਦੀ ਕੱਲ੍ਹ ਸ਼ਾਮ ਦੀ ਲਾਈਟ ਗਈ ਹੋਈ ਸਾਡੀ ਸੱਤ ਵਜੇ ਦੀ, ਤੇ ਅੱਜ ਸਵੇਰ ਦੇ ਅੱਠ ਵੱਜ ਗਏ ਆ, ਅਜੇ ਵੀ ਨਹੀਂ ਆਉਣੀ ਹੈ। ਉਧਰੋਂ ਸੰਡੇ ਆ ਤੇ ਅਸੀਂ ਪਤਾ ਨਹੀਂ ਕਿੰਨੇ ਕੁ ਫੋਨ, ਕਦੀ ਪਟਿਆਲੇ, ਕਦੀ ਕਿਤੇ, ਕਦੀ ਕਿਤੇ, ਨਾ ਹੀ ਅਸੀਂ ਗੁਰਜੀਤ ਦੀ ਨੂੰ ਸੌਣ ਦਿੱਤਾ ਆ। ਸਾਰੀ ਰਾਤ ਸਾਡੀ ਇਸ ਤਰ੍ਹਾਂ ਹੀ ਲੰਘ ਗਈ ਆ, ਬਸ ਮੁਸਲ ਵੱਟੇ ਲੈਂਦੇ ਹੀ। ਪਹਿਲਾਂ ਤਾਂ ਇਨਵਰਟਰ ਕੰਮ ਕਰਦਾ ਰਿਹਾ ਇੱਕ, ਤੇ ਜਿਹੜੇ ਅੱਜ ਕੱਲ੍ਹ ਘਰਾਂ 'ਚ ਲਾ ਲਏ ਕੈਮਰੇ ਤੇ ਵਾਈਫਾਈ, ਉਹੀ ਇਨਵਰਟਰ ਤੇ ਉਹੀ ਖਾ ਜਾਂਦੇ, ਉਹਨਾਂ ਲਈ ਵੱਖਰਾ ਇੱਕ ਇਨਵਰਟਰ ਚਾਹੀਦਾ ਹੈ ਕਿ ਨਹੀਂ? ਤੇ ਵਾਈਫਾਈ ਖਾ ਗਿਆ ਸਾਰਾ ਸਾਡਾ, ਤੇ ਪਾਣੀ ਸਾਡਾ ਕੱਲ੍ਹ ਦਾ ਹੀ ਖਤਮ ਹੋਇਆ ਸੱਤ ਵਜੇ ਤਾਈਂ। ਉਧਰੋਂ ਲਾਈਟ ਬੰਦ ਹੋ ਗਈ ਤੇ ਨਾਲ ਹੀ ਜੀ ਪਾਣੀ ਹੁਣੀ ਵੀ ਚਲੇ ਗਏ। ਤੇ ਇੰਨੀ ਬੁਰੀ ਹਾਲਤ, ਕਦੀ ਇਸ ਤਰ੍ਹਾਂ ਨਹੀਂ ਹੋਇਆ ਵੀ ਪਾਣੀ ਵੀ ਖਤਮ ਹੋ ਜੇ ਤੇ ਲਾਈਟ ਵੀ ਚਲ ਜੇ, ਕਦੀ ਨਹੀਂ ਹੋਇਆ ਕਈ ਸਾਲਾਂ 'ਚ। ਕਦੀ ਹੋਇਆ ਹੈ ਨਾ ਇਸ ਤਰ੍ਹਾਂ? ਨਹੀਂ ਨਾ। ਜੋ ਹਾਲਤ ਸਾਡੀ ਇਸ ਵਾਰੀ ਹੋਈ ਆ, ਤੇ ਰਾਤ ਸਾਰੀ ਇਸ ਤਰ੍ਹਾਂ ਹੀ ਭੁੜਕਦੇ ਭੜਕਾਉਂਦੇ ਨਿਕਲ ਗਈ ਆ। ਤੇ ਜੇ ਸਵੇਰੇ ਥੋੜ੍ਹੀ ਜਿਹੀ ਨੀਂਦ ਆਈ ਹੈ, ਨਹੀਂ ਰਾਤੀ ਚਲੋ ਆਪਾਂ ਦੋ ਕੁ ਘੰਟੇ ਸੌਂ ਲਿਆ, ਫਿਰ ਰਾ ਸਵੇਰੇ ਚਾਰ ਵਜੇ ਤੋਂ ਪਹਿਲਾਂ ਦਾ ਹੀ ਇਨਵਰਟਰ ਬੰਦ ਹੋ ਗਿਆ। ਉਸ ਤੋਂ ਬਾਅਦ ਫਿਰ ਇਸ ਤਰ੍ਹਾਂ ਹੀ ਰਹੇ। ਮੈਂ ਤੇ ਸਾਵਲ, ਅੱਜ ਸਾਵਲ ਨੇ ਤਾਰੇ ਵੀ ਵੇਖ ਲਏ ਇਸੇ ਬਹਾਨੇ ਨਾਲ, ਹੈ ਨਾ ਸਾਵਲ? ਸਾਵਲ ਤੇ ਅੱਜ ਸਾਰੇ ਤਾਰਿਆਂ ਦਾ ਮੁਆਇਨਾ ਕਰਕੇ ਆਇਆ, ਮੰਮਾ ਆਓ। ਮੈਂ ਮੈਨੂੰ ਤਾਂ ਪਤਾ ਨਹੀਂ, ਅਸੀਂ ਤੈਨੂੰ ਗੀ ਕਹਿੰਦੇ ਹੁੰਦੇ ਆ ਤਿੰਨ ਤਾਰੇ, ਗੀਟੀਆਂ ਕਹਿੰਦੇ ਹੁੰਦੇ ਸੀ ਮੰਮੀ ਸਾਡੇ। ਤੇ ਆਹ ਵੇਖੋ ਜੀ, ਆਹ ਜੰਤਰ ਜਿਹੜੇ ਆ ਕਈ ਸਾਲ ਪਹਿਲਾਂ ਦੇ ਬਣੇ ਹੋਏ ਆ ਤੇ ਹੁਣ ਇਹ ਚੱਲਣ ਡਏ ਆ, ਕੰਮ ਆ ਗਏ ਆ। ਪੱਖੀਆਂ ਕੌਣ ਹੈ ਨਾ, ਆ ਜਾ ਕੇ ਚੀਜ਼ ਜਿਹੜੀ ਪੁਰਾਣੀ ਆ ਉਹਦੀ ਲੋੜ ਪੈ ਜਾਂਦੀ। ਸਾਵਲ ਦੇ ਮੇਰੀ ਪੱਖੀ। ਸਾਵਲ ਵੀ ਲੰਮਾ ਪਿਆ। ਸਾਵਲ ਦੇ ਦੇ ਮੇਰੀ ਪੱਖੀ। ਸਾਵਲ ਨੇ ਖੂਬ ਪੱਖੀ ਝੁਲਾਈ ਆ ਤੇ ਇਹ ਕਿੰਨੇ ਸਾਲ ਬਾਅਦ ਆ ਕੇ ਇਹਦੀ ਸਾਨੂੰ ਲੋੜ ਪੈ ਗਈ। ਇਹ ਕਿੰਨੀਆਂ ਪੁਰਾਣੀਆਂ ਆ, ਬਾਰਾਂ ਤੇਰਾਂ ਸਾਲ ਪਹਿਲਾਂ ਮੰਮੀ ਪਿੰਡੋਂ ਬਣਵਾ ਕੇ ਲਿਆਈ ਕਿਸੇ ਕੋਲ। ਤੇ ਮੈਂ ਉਦੋਂ ਕਹਿੰਦੀ ਆ ਵੀ ਇਹ ਕੀ ਕਰਨੀ ਆ ਮੰਮੀ, ਤੇ ਪਰ ਇਹੋ ਜਿਹੀਆਂ ਚੀਜ਼ਾਂ ਲੱਭਦੀਆਂ ਨੇ ਤੇ ਐਡੀ ਵਧੀਆ ਨਾ ਘੁੰਮਦੀ ਇੰਜ ਕਰਕੇ, ਘੁੰਮਣ ਵਾਲੀ ਪੱਖੀ। ਤੇ ਮੈਂ ਮੰਮੀ ਇਹ ਚੂੰ ਚੂੰ ਕਰਦੀ, ਮੰਮੀ ਕਹਿੰਦੇ ਇਹ ਉਹ ਹੈਗਾ ਨਹੀਂ ਹੈ ਵੀ ਘੁੰਗਰੂ ਪੱਖੀ ਵਾਲਾ ਜਿਹੜਾ। ਮੈਂ ਅੱਛਾ, ਤੁਸੀਂ ਹੁਣ ਗਾਣਾ ਬੋਲਣ ਲਿਆ ਤੇ ਮੈਨੂੰ ਪੱਖੀ ਘੁੰਗਰੂਆਂ ਵਾਲੀ। ਮੈਂ ਘੁੰਗਰੂ ਤੇ ਲੱਗੇ ਨਹੀਂ, ਇਹ ਤੇ ਚੂੰ ਚੜਾਂ ਕਰਨ ਡਈ ਆ, ਇਹ ਸਾਰੀ ਚੂੰ ਚਾਂ ਕਰਨ ਡਈ ਆ। ਤੇ ਹੁਣ ਪਸੀਨੇ ਨਾਲ ਬੁਰਾ ਹਾਲ ਹੋਣ ਡਿਆ, ਪਤਾ ਨਹੀਂ ਕਦੋਂ ਲਾਈਟ ਆਉਣੀ ਆ, ਕਦੋਂ ਜਾਨ ਸੌਖੀ ਹੋਣੀ ਆ। ਵੇਖ ਲਓ, ਉਹ ਵੀ ਕਈ ਪਿੰਡ ਹੈਗੇ ਅਜੇ ਵੀ ਗੁਰਪ੍ਰਤਾਪ ਜੀ ਜਿੱਥੇ ਲਾਈਟ ਨਹੀਂ ਹੈਗੀ, ਕਿ ਹੈਗੀ ਤਕਰੀਬਨ ਹੁਣ?
ਨਹੀਂ, ਲਾਈਟ ਹੈਗੀ ਤਕਰੀਬਨ ਸਾਰੇ।
ਹੈਗੀ ਆ? ਅੱਛਾ, ਮੈਂ ਕਿਹਾ ਸ਼ਾਇਦ ਹੈ ਨਹੀਂ ਹੈਗੀ। ਪਰ ਇੱਕ ਦਿਨ ਨਹੀਂ ਹੈ ਨਾ, ਇੱਕ ਰਾਤ ਨਹੀਂ ਸਾਨੂੰ ਦੱਸਦਾ ਕਿ ਲਾਈਟ ਦੀ ਕਿੰਨੀ ਵੈਲਿਊ ਹੈ ਨਾ ਲਾਈਫ 'ਚ।
ਵਿਚਾਰ ਦਿਓ ਆਪਣੇ ਤੁਸੀਂ ਵੀ ਕੋਈ, ਪਾਓ ਚਾਨਣਾ ਤੁਸੀਂ ਵੀ।
ਹੋਇਆ ਹੁਣ ਕੀ ਕਰਨਾ, ਮਤਲਬ ਸਮਝ ਨਹੀਂ ਆਉਂਦੀ ਕਿਸ ਤਰ੍ਹਾਂ ਅਹ, ਪਾਣੀ ਦਾ ਵੀ ਸਿਸਟਮ ਸਾਰਾ ਅਜੇ ਚੱਲਣ ਨਹੀਂ ਡਿਆ ਕੁਛ ਵੀ, ਨਾ ਹੀ ਕੋਈ ਟੈਪ ਚੱਲ ਰਹੀ ਹੈ ਤੇ ਪਾਣੀ ਬਿਲਕੁਲ ਇੱਕ ਬੂੰਦ ਵੀ ਨਹੀਂ ਹੈਗਾ।
ਹਮ।
ਤੇ ਮੈਂ ਖਿਆਲ ਆਂਢੀ ਗੁਆਂਢੀਆਂ ਕੋਲ ਲੈਣਾ ਪੈਣਾ, ਪਰ ਉਹਨਾਂ ਨੇ ਵੀ ਹੁਣ
ਨਾ, ਹੁਣ ਤੇ ਆਂਢੀਆਂ ਗੁਆਂਢੀਆਂ ਨੇ ਦੇਣਾ। ਪਹਿਲੋਂ ਪਤਾ ਕੀ, ਰਾਤੀ ਅਸੀਂ ਇੱਕ ਬਾਲਟੀ ਲੈ ਆਏ ਸੀ, ਉਦੋਂ ਹਜੇ ਅੱਠ ਕੁ ਵਜੇ ਸੀ, ਤੇ ਕਿਉਂਕਿ ਸਾਡਾ ਤੇ ਬਿਲਕੁਲ ਖਤਮ ਹੋ ਗਿਆ, ਤੇ ਮੈਂ ਜਿਹੜੇ ਸਾਡੇ ਨੇਬਰ ਹੀ ਮੈਂ ਭੇਜਿਆ ਟੀ ਤੇ ਪਾਣੀ ਦੀ ਲਿਆਓ, ਲੋੜ ਪੈ ਗਈ ਸਾਨੂੰ ਪਤਾ ਨਹੀਂ ਕਿੱਥੇ, ਕਿਉਂਕਿ ਸਾਡਾ ਤੇ ਖਤਮ ਹੋਇਆ। ਉਹਨਾਂ ਨੂੰ ਪੁੱਛਿਆ, ਮੈਂ ਕਿਹਾ ਪਾਣੀ ਹੈਗਾ? ਕਹਿੰਦੇ ਹਾਂਜੀ ਹੈਗਾ। ਕਿਸੇ ਨੂੰ ਪਤਾ ਹੀ ਨਹੀਂ ਕਿ ਇਹ ਲਾਈਟ ਜਿਹੜੀ ਹੈ ਸਾਰੀ ਰਾਤ ਨਹੀਂ ਆਉਣੀ। ਤੇ ਉੱਧਰੋਂ ਆਪਾਂ ਇੱਕ ਬਾਲਟੀ ਹੈ ਨਾ ਪੰਦਰਾਂ ਕੁ ਲੀਟਰ ਦੀ ਲੈ ਆਂਦੀ, ਉਹਦੇ ਨਾਲ ਤੇ ਚਲੋ ਸਰ ਗਿਆ ਹੈ ਨਾ ਸਵੇ ਮਾੜਾ ਮੋਟਾ ਜਿਹਾ। ਤੇ ਫਿਰ ਸਾਡੇ ਘਰ ਇੱਕ ਹੈਗੀ ਜਿਹੜਾ ਆਉਂਦਾ ਆ ਸਰਕਾਰੀ ਪਾਣੀ, ਕੀ ਉਹਨੂੰ ਕਹਿੰਦੇ ਆ, ਕਾਰਪੋਰੇਸ਼ਨ ਵਾਲੀ ਕਮੇ ਹੁੰਦੀ ਆ ਨਾ ਇੱਕ ਟੈਪ, ਉਹ ਅਸੀਂ ਬੰਦ ਕੀਤੀਆਂ ਸੀ। ਉਹ ਸਾਡੇ ਨਾਲ ਦੇ ਪਲਾਟ 'ਚ ਹੁੰਦੀ ਸੀ। ਉਹਨੂੰ ਰਾਤੀ ਖੋਲ੍ਹਿਆ ਜਾ ਕੇ ਬਾਰਾਂ ਵਜੇ, ਉਹਦੇ ਅੱਗੇ ਟੈਪ ਫਿੱਟ ਕੀਤੀ ਅਤੇ ਉਹਦੇ 'ਚ ਪਾਣੀ ਆਇਆ ਮਸਾਂ। ਮੈਨੂੰ ਲੱਗਦਾ ਚਲੋ ਦਸ ਕੁ ਲੀਟਰ ਤਾਂ ਭਰ ਹੀ ਗਿਆ ਹੋਣਾ ਸਵੇਰ ਦਾ, ਇੰਨਾ ਕੁ ਹੋਣਾ ਆ।
ਹੂੰ
ਹੁਣ ਤਾਂ ਬੰਦ ਹੋ ਗਿਆ ਹੋਣਾ, ਉਹ ਟਾਈਮ ਨਾਲ ਹੀ ਆਉਂਦਾ। ਉਹਨੂੰ ਵੇਖਣ ਦੇ ਮੈਂ ਕਿਹਾ ਮੰਮੀ ਕਿੰਨੇ ਵਜੇ ਪਾਣੀ ਆਉਂਦਾ? ਮੰਮੀ ਕਹਿੰਦੇ ਚਾਰ ਵਜੇ ਆ ਜਾਂਦਾ। ਚਾਰ ਵਜੇ ਵੇਖਿਆ ਉੱਥੇ ਕੁਛ ਨਹੀਂ, ਪੰਜ ਵਜੇ ਵੇਖਿਆ ਤੇ ਮੈਂ ਤੇ ਸਾਵਲ ਬਹਿ ਗਏ ਵਿਹੜੇ 'ਚ ਕੁਰਸੀਆਂ ਡਾਹ ਕੇ। ਮੈਂ ਕਿਹਾ ਸਾਵਲ ਵੇਖਣਾ ਪਾਣੀ ਕਿੰਨੇ ਵਜੇ ਆਉਂਦਾ। ਕੁਛ ਨਹੀਂ ਆਇਆ ਤੇ ਛੇ ਵਜੇ ਪਾਣੀ ਆਇਆ, ਉਹ ਵੀ ਚੁਰ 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 ਮਾੜਾ ਮੋਟਾ ਜਿਹਾ ਐਵੇਂ। ਤੇ ਬਸ ਇਹ ਹੈ ਕਿ ਉਹੀ ਪਾਣੀ ਦੇ ਨਾਲ ਰਾਤ ਦੇ ਸਾਡੇ ਰੋਟੀ ਵਾਲੇ ਬਰਤਨ ਵੀ ਇਸ ਤਰ੍ਹਾਂ ਹੀ ਪਏ ਸੀ, ਉਹ ਵੀ ਨਹੀਂ ਸਾਫ਼ ਹੋਏ, ਕਿ ਪਾਣੀ ਹੈ ਹੀ ਨਹੀਂ ਸੀ ਬਿਲਕੁਲ। ਬਸ ਜਿਹੜੇ ਉਹ ਜਿਹੜੇ ਆਪਾਂ ਗੁਆਂਢੀਆਂ ਦੇ ਘਰੋਂ, ਨੇਬਰ ਦੇ ਘਰੋਂ ਪਾਣੀ ਲਿਆਂਦਾ ਸੀ, ਉਹਦੇ ਨਾਲ ਗੁਜ਼ਾਰਾ ਕੀਤਾ ਆਪਣਾ ਵਾਸ਼ਰੂਮ ਦਾ ਮਾੜਾ ਮੋਟਾ ਜਿਹਾ। ਤੇ ਬਾਕੀ ਇਸ ਤਰ੍ਹਾਂ ਹੀ ਬੈਠੇ ਆ। ਤੇ ਆ ਲੰਨੇ ਵਿੱਚੇ ਨੇਬਰ ਦਾ ਫੋਨ ਆਉਣ ਡਿਆ, ਰਿੰਪੀ ਦਾ ਫੋਨ ਆਉਣ ਡਿਆ, ਤੇ ਸਾਰੇ ਇੱਕ ਦੂਜੇ ਨੂੰ ਫੋਨ ਕਰ ਕਰ ਪੁੱਛਣ ਡੇ ਆ, ਹੌਸਲਾ ਲੈਣ ਡੇ ਅਜੇ ਕਿ ਫੋਨ ਅਸੀਂ ਬੜੇ ਕੀਤੇ। ਅੱਜ ਸੰਡੇ ਆ, ਕਹਿੰਦੇ ਸੰਡੇ ਚੜ੍ਹਦਾ ਨਹੀਂ ਆ ਟਰਾਂਸਫਾਰਮ, ਟਰਾਂਸਫਾਰਮ ਹੀ ਸੜ ਗਿਆ। ਤੇ ਪਰ ਕਹਿੰਦੇ ਹੁਣ ਇੰਨੀਆਂ ਕੰਪਲੇਂਟਸ ਆਈਆਂ ਤੇ ਜਿਹੜਾ ਚੜਾਉਣਾ ਪੈਣਾ, ਪਰ ਤੁਹਾਨੂੰ ਕੀ ਪਤਾ ਕਿ ਸੰਡੇ ਕਿਤੇ ਕੰਮ ਛੇਤੀ ਹੋ ਜਾਂਦੇ ਆ। ਹੁਣ ਮੈਨੂੰ ਲੱਗਦਾ ਹੈ ਕਿਤੇ ਦਸ ਗਿਆਰਾਂ ਵਜੇ ਤਾਂ ਹੁਣ ਸਾਨੂੰ ਲਾਰਾ ਮਿਲਿਆ ਕਿ ਦਸ ਗਿਆਰਾਂ ਵਜੇ ਤੱਕ ਆ ਜਾਏਗੀ। ਜੇ ਆਈ ਠੀਕ ਆ, ਨਹੀਂ ਮੈਂ ਦਲਜੀਤ ਦੀ ਨੂੰ ਕਹਿਣ ਡਈ ਵੀ ਦਲਜੀਤ ਦੀ ਨਾਨਕੇ ਚੱਲੀਏ। ਨਾਨਕੇ ਸਾਡੇ ਕਿਹੜੇ ਦੂਰ ਆ, ਤੇ ਨਾਨਕੇ ਆ। ਸਾਵਲ ਕਹਿੰਦਾ ਮੈਂ ਤੇ ਇਸ ਤਰ੍ਹਾਂ ਹੀ ਜਾਣਾ। ਮੈਂ ਕਿਹਾ ਮੈਂ ਤੇ ਗਈ ਤੇ ਮੈਂ ਤੇ ਨਾਈਟ ਸੂਟ 'ਚ ਜਾਣਾ, ਇਸ ਤਰ੍ਹਾਂ ਹੀ ਚੱਲ ਜਾਣਾ। ਤੇ ਚਲੋ ਉੱਥੇ ਜਾ ਕੇ ਨਹਾਈਏ ਧੋਈਏ, ਅੱਜ ਗੁਰਦੁਆਰਾ ਸਾਹਿਬ ਪ੍ਰੋਗਰਾਮ ਵੀ ਹੈਗਾ ਤੇ ਉੱਥੇ ਲਾਗੇ ਗੁਰਦੁਆਰਾ ਸਾਹਿਬ, ਮੁੜ ਕੇ ਉੱਧਰ ਨੂੰ ਚੱਲ ਜਾਂਗੇ। ਤੇ ਮ ਅੱਜ ਮੰਮੀ ਜੀ ਸਾਡਿਆਂ ਨੇ ਪਰੌ ਪਰੌਂਠੇ ਪਕਾ ਲਏ ਆ। ਮੇਰੀ ਹਜੇ ਅੱਖ ਹੀ ਲੱਗੀ ਛੇ ਕੁ ਵਜੇ, ਛੇ ਸਾਢੇ ਛੇ ਵਜੇ ਮਾੜੀ ਜਿਹੀ ਇੰਝ ਨੀਂਦ ਆਈ ਤੇ ਮੰਮੀ ਨਾਲ ਹੀ ਕੀਰਤ ਆਟਾ ਗੁੰਨ੍ਹਦਾ। ਮੈਂ ਮੈਨੂੰ ਨਹੀਂ ਪਤਾ, ਜੋ ਕਰਨਾ ਕਰ ਲਓ। ਤੇ ਆਓ ਵੇਖੋ ਮੰਮੀ ਪਰੌਂਠੇ ਲੱਗੇ ਖਾਣ ਹੁਣ। ਹਾਏ ਬੜਾ ਬਲਰ ਹੋਣ ਡਿਆ ਕੈਮਰਾ ਤੇ, ਪਤਾ ਨਹੀਂ ਕੀ ਗੱਲ ਆ।
ਦੂਜਾ ਕਰ ਲਓ।
ਦੂਜਾ ਕਿਹੜਾ?
ਮੈਂ ਦੂਜਾ ਨਾ।
ਹਾਂ, ਦੂਰ ਦਾ ਠੀਕ ਹੈ, ਲਾਗੇ ਵਾਲਾ ਇਸ ਤਰ੍ਹਾਂ ਆ। ਉਹ ਕੀ ਆਈ ਸਾਈਡ ਕਰਕੇ ਜਾਂ ਕਿੱਦਾਂ?
ਹਾਂਜੀ।
ਦਲਜੀਤ ਦੀ ਪੱਕੀ ਮਾਹੀ ਚੱਲਣ ਡੇ, ਆਏ ਹਾਏ।
ਬਾਹਰ ਦਾ ਮੌਸਮ ਠੀਕ ਆ ਅਜੇ, ਪਰ ਬਾਹਰ ਮੱਛਰ ਬਹੁਤ ਆ।
ਬਾਹਰ ਹਾਂ, ਬਾਹਰ ਮੱਛਰ ਬਹੁਤ ਆ। ਅਸੀਂ ਤੇ ਮੈਂ ਤੇ ਸਾਵਲ ਤੇ ਕੋਠੇ ਤੇ ਗਏ ਟੌਪ ਤੇ, ਜਿਹੜਾ ਅਸੀਂ ਕਦੀ ਨਹੀਂ ਚੜੇ।
ਮੈਂ ਉੱਪਰ ਮੈਂ ਅੱਧਾ ਘੰਟਾ ਅੱਧਾ ਘੰਟਾ ਬਾਹਰ ਤੇ ਅੱਧਾ ਘੰਟਾ ਅੰਦਰ, ਇਸ ਤਰ੍ਹਾਂ ਕਰਕੇ ਕੱਟੀ ਹੈ।
ਪਰ ਇਹ ਹੀ ਕਿ ਜੇ ਆਪਾਂ ਇੱਕ ਪੱਖਾ ਵੀ ਚਲਾਉਂਦੇ ਤਾਂ ਵੀ ਟਾਈਮ ਨਿਕਲ ਜਾਣਾ। ਤੁਸੀਂ ਵੀ ਬਾਹਰ ਦਾ ਚਲਾ ਕੇ ਬਹਿ ਗਏ, ਇੱਧਰ ਅੰਦਰ ਵੀ ਚੱਲਦਾ ਦੋ ਪੱਖੇ।
ਪਰ ਮੈਂ ਕਰਦਾ ਕਿ ਮੈਂ ਵੀ ਬੰਦ ਬੰਦ ਕਰ ਦਿੱਤਾ ਸੀ, ਮੈਂ ਤਾਂ ਘੰਟਾ ਹੀ ਚਲਾਇਆ ਬਸ। ਮੈਂ ਅੱਧਾ ਘੰਟਾ ਚਲਾਇਆ, ਅੱਧਾ ਘੰਟਾ ਬੰਦ ਕੀਤਾ, ਫਿਰ ਫਿਰ ਅੱਧਾ ਘੰਟਾ ਚਲਾਇਆ।
ਹਮ, ਬਸ।
ਮੈਂ ਉੱਠ ਕੇ ਤੁਰ ਫਿਰ ਲੈਂਦਾ ਸੀ ਬ
ਆ ਜਾ ਕੇ ਆ ਪੁਰਾਣੇ ਜੰਤਰਾਂ ਨੇ ਹੀ ਕੰਮ ਸਾਰਿਆ ਸਾਡਾ ਥੋੜ੍ਹਾ ਬਹੁਤਾ। ਸਾਵਲ ਨੂੰ ਅਸੀਂ ਪੱਖੀਆਂ ਝੱਲ ਝੱਲ ਸਵਾਇਆ। ਸਾਵਲ, ਤੇਰੀ ਨੀਂਦ ਤਾਂ ਪੂਰੀ ਹੋ ਗਈ ਬੱਚੇ। ਲਓ ਜੀ, ਹੁਣ ਸਾਨੂੰ ਨਾ ਆ ਜਾ ਕੇ ਲਾਈਟ ਆਉਣ ਨਹੀਂ ਡਈ, ਜਾਨ ਨਿਕਲਣ ਡਈ ਆ। ਨਹਾਉਣਾ ਧੋਣਾ, ਨਹਾਉਣ ਤੋਂ ਬਗੈਰ ਕੋਈ ਕੰਮ ਨਹੀਂ ਹੁੰਦਾ। ਸੋ ਉਹ ਕਰਦੀ ਆ ਮੈਂ ਉਹਦੇ ਨਾਲ ਵਾਈਪਰ ਨਾਲ ਕੱਢ ਲਓ। ਤੇ ਸਾਨੂੰ ਹੁਣ ਜਿਹੜਾ ਨਾ ਨਾਨਕੇ ਜਾਣਾ ਪੈ ਹੀ ਗਿਆ, ਹੁਣ ਸਾਨੂੰ ਉੱਥੇ ਜਾਣਾ ਪੈਣਾ। ਪਤਾ ਨਹੀਂ ਲਾਈਟ ਕਦੋਂ ਆਉਣੀ ਆ, ਉਧਰੋਂ ਸੰਡੇ ਆ, ਨਾ ਆਵੇ ਤਾਂ ਬੰਦਾ ਨਾ ਪਾਣੀ ਹੋਵੇ ਫਿਰ ਤਾਂ ਕੋਈ ਗੱਲ ਨਹੀਂ, ਹੁਣ ਪਾਣੀ ਵੀ ਨਹੀਂ ਹੈਗਾ ਤਾਂ ਕਰੀਏ ਕੀ? ਸੋ ਅੱਜ ਹੁਣ ਚੱਲਦੇ ਆ ਨਾਨਕੇ, ਅੱਜ ਨਾਨਕਿਆਂ ਨੂੰ ਭੜਥੂ ਪਾ ਦਈਏ ਸਵੇਰੇ ਸਵੇਰੇ ਜਾ ਕੇ ਅੱਠ ਵਜੇ। ਲਓ ਜੀ, ਅਸੀਂ ਕਿਹਾ ਸੀ ਨਾ ਤੁਹਾਨੂੰ ਵੀ ਅਸੀਂ ਚੱਲ ਜਾਣਾ ਨਾਨਕੇ, ਅਸੀਂ ਪਹੁੰਚ ਗਏ ਨਾਨਕੇ। ਤੇ ਪਰੌਂਠੇ ਖਾਧੇ ਜਾ ਰਹੇ ਆ। ਨਹਾ ਧੋ ਲਿਆ ਆ ਕੇ, ਫਰੈਸ਼ ਹੋ ਗਏ ਨਾ, ਕਿਉਂ ਵਧੀਆ ਕਿ ਨਹੀਂ?
ਸਾਨੂੰ ਰਾਤੀ ਆ ਜਾਣਾ ਚਾਹੀਦਾ ਸੀਗਾ। ਅਸੀਂ ਵੀ ਇੰਨੇ
ਬਿਲਕੁਲ
ਰਾਤ ਮੈਂ ਆਈ ਨਹੀਂ।
ਸੌਂਦੇ, ਮੈਂ ਉਹੀ ਗੱਲ ਕਹਿ ਰਿਹਾ, ਅਸੀਂ ਵੀ ਔਖੇ ਰਹੇ
ਸੱਚੀ ਗੱਲ ਆ।
ਆਪਣੇ ਘਰ ਹੀ ਇੱਥੇ ਅਤੇ ਆਰਾਮ ਨਾਲ ਗੱਦੇ ਗੁੱਦੇ ਪਾ ਕੇ ਨਾਲ ਬੈੱਡ ਮੰਜੇ ਮੁੰਜੇ ਲਾ ਕੇ ਸੌਂ ਜਾਣਾ।
ਸਾਰੀ ਰਾਤ। ਹਾਂ,
ਮੇਰੇ ਵਾਲੀ ਵੀ ਮਿੱਸੀ ਖਾ ਕੇ ਵੇਖ ਲੈ, ਫਿਰ ਲੈਣੀ ਹੈ ਕਿੱਦਾਂ ਦੀ ਬਣਾਈ।
ਹਾਂ,
ਦੋਵਾਂ ਜਾਣੇ ਇੱਥੇ ਸੌ ਜਾਣਾ ਸੀ, ਦੋਵਾਂ ਜਾਣੇ ਉੱਥੇ ਚੱਲ ਜਾਣਾ ਸੀ।
ਨਹੀਂ, ਸਾਰੇ ਜਾਣੇ ਸੌਂ ਜਾਂਦੇ ਤਾਂ ਵੀ ਨਹੀਂ।
ਬਿਲਕੁਲ।
ਦੂਜੇ ਬੈੱਡ ਤੇ
ਚਲੋ ਹੁਣ ਵੀ ਆ ਗਏ ਆ, ਚਲੋ ਜਾਨ ਸੌਖੀ ਹੋ ਗਈ। ਉਹ ਰਿੰਪੀ ਦਾ ਫੋਨ ਆਇਆ, ਕਹਿੰਦੀ ਲਾਈਟ ਨਹੀਂ ਆਈ।
ਅੱਗੇ ਨੂੰ
ਮੈਂ ਹੁਣ ਅਸੀਂ ਤੇ ਉਦੋਂ ਹੀ ਆਵਾਂਗੇ ਜਦੋਂ ਲਾਈਟ ਆਊਗੀ, ਅਸੀਂ ਨਹੀਂ ਆਉਂਦੇ। ਤੁਸੀਂ ਵੇਖੋ ਟੀਵੀ ਵੇਖੋ, ਨਾਲ ਖਾਓ ਨਾਲ ਪਰੌਂਠੇ।
ਚਲੋ ਵਧੀਆ ਜੀ।
ਮਾਮੀ ਜੀ ਨੂੰ ਲਾਤਾ ਨਾਲ ਕੰਮੇ, ਗਰਮ ਗਰਮ ਪਰੌਂਠੇ ਹੈਂ।
ਮਿੱਸੀ ਮੈਂ ਬਣਾਈ ਨਾਨਕੇ ਲਾਗੇ ਹੋਣੇ ਚਾਹੀਦੇ ਆ। ਵਾਕਈ ਆਰਾਮ ਹੁੰਦਾ ਨਾਨਕਿਆਂ ਦਾ।
ਲੈ ਨਾਨਕੇ ਫਿਰ ਨਾਨਕੇ ਹੁੰਦੇ, ਜਿੱਦਾਂ ਮਰਜ਼ੀ ਆ।
ਆ ਮਾੜਾ ਜਿਹਾ ਮਿੱਠਾ ਚੈੱਕ ਕਰਿਓ ਬਾਹਰ, ਤੁਸੀਂ ਕਿੱਦਾਂ ਦਾ ਪੀਂਦੇ, ਤੇਜ਼ ਤੇ ਨਹੀਂ ਹੋ ਗਿਆ? ਤੇ ਵੀ ਲੈ ਲਾ ਮਿੱਸੀ ਰੋਟੀ, ਮੈਂ ਹੋਰ ਬਣਾ ਲੈਂਦੀ।
ਨਾ ਮਾਮੀ ਜੀ, ਮੈਂ ਖਾ ਲਈ ਆ।
ਮੈਂ ਨਹੀਂ ਤੇ ਹੋਰ ਪਾ ਲਾਂ ਵਿੱਚ, ਮੈਂ ਘੱਟ ਪਾਉਂਦੀ ਆ ਨਾ, ਸ਼ੱਕਰ ਵਾਲੀ ਪੀਣੀ ਆ ਮੈਂ।
ਨਹੀਂ ਠੀਕ ਆ, ਮਿੱਠਾ ਵਾਧੂ।
ਹੈਂ,
ਸਾਡੇ ਸਾਡੇ ਪੀ ਨਹੀਂ ਪੀ ਗੁਰਪ੍ਰਤਾਪ ਤੇ ਪੀ ਲੈਂਦੇ ਇਹੋ ਜਿਹਾ।
ਅਸੀਂ ਤਾਂ ਆਪਣੇ ਲਈ ਫਿੱਕੀ ਬਣਾ ਲੈਣੇ ਆ।
ਕੋਈ ਮੈਨੂੰ ਲੋੜ ਵੀ ਨਹੀਂ ਹੈਗੀ ਏਡੀ। ਚਲੋ।
ਇਹਨਾਂ ਨੂੰ ਮੈਂ ਦੇ ਦਾਂ। ਮੈਂ ਕਿਹਾ ਦਹੀਂ ਲੈ ਲਓ, ਕਹਿੰਦੇ ਨਹੀਂ।
ਨਹੀਂ ਚਲੋ, ਚਾ ਉਹ ਦਹੀਂ ਘੱਟ ਖਾਂਦੇ ਯੂਰਿਕ ਐਸਿਡ ਕਰਕੇ ਨਾ।
ਉਹ ਬੋਤਲ ਪਤਾ ਕਿੱਡੀ ਹੈ ਇਹ?
ਹਾਂਜੀ।
ਐਡੀ ਬੋਤਲ ਆ ਜਿਹੜੀ ਮੈਂ ਤੋਂ ਕਹਿੰਦਾ ਲੱਸੀ ਪੀ ਆ।
ਹਾਂਜੀ, ਸਾਰੇ
ਪਰ ਦੇਖ ਲਓ ਕਿੰਨੇ ਦੀ ਨੌ ਸੌ ਨੜਿਨਵੇਂ ਰੁਪਏ ਦੀ।
ਕੀ ਹੋਇਆ?
ਮੈਂ ਕਿਹਾ ਬੋਤਲ ਸਾਰੀ ਅੱਡੀ ਬੋਤਲ ਹੈ, ਇੱਕ ਇੱਟ ਦੀ ਬੋਤਲ ਹੈ।
ਹੂੰ
ਇਹ ਨੌ ਸੌ ਨੜਿਨਵੇਂ।
ਬਾਕੀ ਇਹ ਮੌਜ ਕਿੱਥੇ ਮਿਲਣੀ।
ਵਾਕਈ ਨਾਨਕੇ ਲੋਕਲ ਹੋਣ ਦਾ ਫਾਇਦਾ ਨਾ।
ਪਹਿਲਾਂ ਹੀ ਆ ਜਾਂਦੇ ਨਾ ਰਾਤ ਨੂੰ ਤੇ ਵਧੀਆ ਸੀ।
ਬਿਲਕੁਲ। ਮੈਂ ਨਾ
ਰਾਤ ਸੌਖੀ ਲੰਘ ਜਾਂਦੀ ਤੁਹਾਡੀ ਸਾਰਿਆਂ, ਮੈਂ ਤੁਹਾਡੀ ਰਾਤ ਸੌਖੀ ਲੰਘ ਜਾਂਦੀ ਸਾਰਿਆਂ ਦੀ।
ਹਾਂਜੀ, ਸਾਰੀ ਰਾਤ ਅਸੀਂ ਜਾਗ ਕੱਢੀ।
ਮੈਂ ਇਸ ਵਾਰ ਮੇਰੀ ਅੱਖ ਲੱਗੀ ਸੀ ਅਜੇ ਇੱਕ ਇੱਕ ਮਿੰਟ ਹੀ ਹੋਇਆ ਸੀ ਤੇ ਮੰਮੀ ਨੇ ਪਤਾ ਕੀ ਸੰਤ ਮਕੀਨ ਦੀ ਕਥਾ ਲਾਤੀ।
ਹਾਂ ਚਲੋ।
ਮੈਂ ਹੱਦ ਹੋਈ, ਮੈਂ ਕਿਹਾ, ਮੰਮੀ ਨਹੀਂ ਸੌਣ ਮੈਂ
ਆ ਉਧਰੋਂ ਗਿਆਰਾਂ ਵਜੇ ਤੇ ਕਥਾ ਔਨ ਕਰਕੇ ਪੈ ਗਏ ਤੇ ਇਹਨਾਂ ਦੀ ਨੀਂਦ ਫਿਰ ਉਖੜ ਗਈ, ਫਿਰ ਸਾਰੀ ਰਾਤ ਨਹੀਂ ਸੁੱਤੇ।
ਮੈਂ ਹੱਦ ਹੋਈ, ਮੈਂ ਵੀ ਮੈਂ ਸਾਰੀ ਰਾਤ ਫਿਰ ਤਕਲੀਫ ਰਿਹਾ।
ਓ
ਫਿਰ ਸਾਰੀ ਰਾਤ ਅਸੀਂ ਵੀ ਨਹੀਂ ਸੁੱਤੇ। ਮੈਂ ਤੁਹਾਨੂੰ ਦੱਸਣਾ ਕਿ ਚਾਰ ਵਜੇ ਤੇ ਮੈਂ ਤੇ ਸਾਵਲ ਕੋਠੇ ਤੇ ਫਿਰਨ ਡੇ ਹਾਂ, ਪੌਣੇ ਚਾਰ ਵਜੇ ਚਲੇ ਗਏ ਤੇ ਕੋਈ ਨਹੀਂ ਉੱਠਿਆ।
ਹੱਦ ਹੋਈ।
ਤੈਨੂੰ ਆਲੂ ਵਾਲੀ ਲੱਗਣਾ ਕਿ ਮਿੱਸੀ ਲੈਣੀ ਆ ਹੁਣ?
ਮੈਂ ਮਿੱਸੀ ਖਾਧੀ ਨਹੀਂ, ਖਾ ਕੇ ਦੱਸਦੀ ਆ।
ਖਾਧੀ ਨਹੀਂ ਤੂੰ ਹਾਲੇ, ਤੈਨੂੰ ਪਤਾ ਨੀ ਸਵਾਦ ਲੱਗਣੀ ਹੈ ਕਿ ਨਹੀਂ।
ਅਸੀਂ ਆ ਗਏ ਹਾਂ ਜੀ ਨਹਾ ਧੋ ਕੇ ਗੁਰਦੁਆਰਾ ਸਾਹਿਬ। ਇੱਥੇ ਇੱਥੇ ਹੈਗਾ ਜੀ ਅੱਜ ਜਨਮ ਦਿਹਾੜਾ ਬਾਬਾ ਸ਼੍ਰੀ ਚੰਦ ਜੀ ਦਾ। ਕੀ ਤੁਸੀਂ
ਮੈਂ ਸਿੱਧੀ ਹਵਾ ਬਾਹਰ ਜਾਂਦੀ ਆ, ਦਰਵਾਜ਼ਾ ਬੰਦ ਕਰ।
ਅੱਛਾ ਵੇਖ, ਇਹ ਨਾਨਕੇ ਆ ਗਏ ਆ, ਮਲਾਈ ਪਾਉਣ ਗਏ ਆ ਆਪਣੀ ਆਪਣੇ ਦੁੱਧ ਦੇ ਵਿੱਚ।
ਸੱਚੀ ਗੱਲ ਆ, ਸਵੇਰੇ ਵੀ ਇਹਨਾਂ ਨੇ ਇਦਾਂ ਹੀ ਪੀਤਾ ਆ।
ਅੱਛਾ।
ਚਾਹ ਵਿੱਚ ਦੁੱਧ ਤੇ ਵਿੱਚ ਮਲਾਈ। ਮਾਮੀ ਨੂੰ ਕਹਿੰਦੇ ਮਲਾਈ ਪਾ ਕੇ ਤੇ ਵਿੱਚ ਦੋ ਚਮਚ ਖੰਡ ਦੇ ਹੋਰ ਪਾ ਦਿਓ। ਤੇ ਮਾਮੀ ਜੀ ਪਾ ਲਿਆ ਦੋ ਚਮਚ ਖੰਡ ਦੇ ਤੇ ਫਿਰ ਦੁਬਾਰਾ ਖੰਡ ਪਾਣਗੇ।
ਹਾਂ,
ਕਹਿੰਦੇ ਮੈਨੂੰ ਤਸੱਲੀ ਨਹੀਂ ਹੋਈ, ਮੈਂ ਫਿਰ ਦੁਬਾਰਾ ਪਾ ਕੇ ਲਿਆਵਾਂ।
ਅੱਛਾ।
ਮਤਲਬ ਕਿ ਚਾਰ ਪੰਜ ਚਮਚ ਪਾਏ।
ਹਾਂ
ਇਹ ਆ ਨਿੱਕੇ ਜਿਹੇ ਨਾਲ।
ਆ ਮੇਰੇ ਬਲਰ ਹੋਈ ਜਾਂਦਾ, ਮੇਰੀ ਆਪਣੀ ਜਿਹੜੀ ਫੋਟੋ ਆ ਨਾ ਇੱਧਰ ਕਰਾਂ ਤੇ ਆਹ ਬਲਰ ਹੋ।
ਹਾਂ ਜੀ।
ਅਸੀਂ ਨਾ ਪਹਿਲੋਂ ਉਧਰ ਹੀ ਦੂਸਰੇ ਮਾਮਾ ਜੀ ਘਰ ਵੀ ਗਈ, ਉੱਥੇ ਮੈਂ ਵੀਡੀਓ ਨਹੀਂ ਬਣਾਈ, ਉੱਧਰ ਚਾਹ ਪਾਣੀ ਪੀ ਕੇ ਆਈ।
ਨਹੀਂ, ਅਜੇ ਮੈਂ ਕਰਨੀ, ਮੈਂ ਚਾਹ ਪੀਣ ਡਿਆ, ਘਰ ਬੈਠਾ ਮੈਂ।
ਆਹ ਕਿੰਨਾ ਬਲਰ ਹੁੰਦਾ ਨਾ ਪਿਆ, ਪਤਾ ਨਹੀਂ ਕੀ ਗੱਲ ਆ।
ਮੈਂ ਮੈਂ ਹੁਣੇ ਕਰਦਾ ਆ ਯਾਰ, ਕਰਕੇ ਤੈਨੂੰ ਫੋਨ ਕਰਦਾ ਮੈਂ।
ਤੇ ਹੁਣ ਸਾਨੂੰ ਫੋਨ ਆ ਗਿਆ ਕਿ ਲਾਈਟ ਆ ਗਈ ਆ।
ਫੋਨ ਚੇਂਜ ਕਰਨ ਵਾਲਾ ਹੋਣਾ।
ਸਾਡੇ ਨੇਬਰ ਉਹਨਾਂ ਨੇ ਫੋਨ ਕਰਤਾ, ਪਰ ਅਸੀਂ ਇੱਥੇ ਬੈਠੇ। ਮਾਮੀ ਜੀ ਕਹਿੰਦੇ ਵੀ ਰੋਟੀ ਖਾ ਕੇ ਜਾਣਾ। ਮੈਂ ਚੱਲੀਏ, ਅਜੇ ਬੜਾ ਬੜਾ ਟਾਈਮ ਆ, ਚੱਲੀਏ ਨਿਕਲੀਏ। ਪਹਿਲਾਂ ਹੀ ਸੋਚਿਆ ਸੀ ਆਪਣੇ ਜਾਣਾ ਜੇ ਪੰਜ ਵਜੇ ਤੱਕ ਆਉਂਦੀ ਆ ਠੀਕ ਆ, ਪਰ ਹੁਣ ਇਹ ਹੈ ਕਿ ਕਿੰਨੇ ਘੰਟੇ ਬਾਅਦ ਆ ਗਈ, ਚੌਵੀ ਘੰਟੇ ਤੋਂ ਪਹਿਲਾਂ ਆ ਗਈ।
ਸੱਤ ਤੋਂ, ਹਾਂ।
ਸੱਤ ਵਜੇ ਦੀ ਕੱਲ ਦੀ ਗਈ ਆ।
ਹੂੰ
ਤੇ ਆ ਸਾਢੇ ਤਿੰਨ ਆ ਗਈ ਆ।
ਸਾਢੇ ਤਿੰਨ ਆ ਗਈ ਆ, ਮਸਾਂ ਹੀ ਆਈ ਆ। ਤੇ ਸ਼ੁਕਰ ਹੈ ਹੁਣ ਲਾਈਟ ਤੋਂ ਬਗੈਰ ਵੀ ਕੋਈ ਹਾਲ ਨਹੀਂ ਹੈਗਾ।
ਪਤਾ ਨਾ।
ਸਭ ਬਿਜ਼ੀ ਨੇ। ਮੰਮੀ ਪੇਕੇ ਆਏ ਆ, ਮੰਮੀ ਲੇਟੇ ਮਾਰਨ ਡੇ।
ਮੰਮੀ ਨੇ ਏਦਾਂ ਹੀ ਉਂਗਲਾਂ ਮਾਰਦੇ ਮਾਰਦੇ ਸੌ ਜਾਣਾ।
ਵਾਕਈ। ਹਾਂ ਹਾਂ ਤੇ ਫੋਨ ਇਹਨਾਂ ਦਾ ਕਦੀ ਮੂੰਹ ਤੇ ਡਿੱਗ ਪੈਂਦਾ, ਕਦੀ ਕਿਤੇ ਡਿੱਗ ਪੈਂਦਾ।
ਮੰਮੀ ਹਮੇਸ਼ਾ ਏਦਾਂ ਹੀ ਸੌਂਦੇ ਆ, ਉਂਗਲਾਂ ਮਾਰਦੇ ਮਾਰਦੇ। ਕਦੀ ਢਿੱਡ ਤੇ ਡਿੱਗਦਾ ਬੜੀ ਜ਼ੋਰ ਦੀ।
ਚਲਾਈ ਦੇ ਸਾਗ ਦੀ ਡਾਕਟਰ ਸਾਹਿਬ ਦੱਸਣ ਦੇ।
ਮਾਮਾ ਜੀ ਮਾਮਾ ਜੀ ਨੂੰ ਮਿਲਣ ਗਿਆ ਤੇ ਉਹ ਅਹ, ਉਹਨਾਂ ਨੇ ਅੰਮ੍ਰਿਤ ਛਕ ਲਿਆ।
ਹਾਂ, ਮਾਮਾ ਜੀ ਨੇ ਅੰਮ੍ਰਿਤ ਛਕਿਆ। ਕਿਹੜਾ ਵਰਨਾ ਆ? ਤੇ ਰੋਟੀ ਅਸੀਂ ਖਾ ਲਈ ਆ, ਮਾਮੀ ਨੇ ਤੇ ਰੋਟੀ ਵੀ ਬਣਾ ਲਈ, ਸੇਵੀਆਂ ਸਾਰਾ ਕੁਛ। ਤੇ ਹੁਣ ਤੇ ਅਸੀਂ ਭੂ- ਭਾਂਡੇ ਵੀ ਜੂਠੇ ਕਰਕੇ ਉੱਧਰ ਰੱਖਤੇ, ਸਾਰਾ ਕੰਮ ਹੋ ਗਿਆ। ਤੇ ਆਏ ਅਸੀਂ ਸਵੇਰ ਦੇ ਆ ਨੌ ਵਜੇ ਤੇ ਤੇ ਸਾਢੇ ਛੇ ਹੋ ਗਿਆ ਤੇ ਹੁਣ ਚੱਲੇ ਆ। ਸਾਰਾ ਟਾਈਮ ਇੱਥੇ ਰਹੇ। ਆਲੂ ਨਿਊਟਰੀ ਦੀ ਸਬਜ਼ੀ ਸੀ, ਚੌਲ ਸੀ, ਹੋਰ ਕੀ ਸੀ ਮਾਮੀ ਜੀ? ਪਨੀਰ ਦੀ ਭੁਰਜੀ, ਚਾਵਲ ਸੀ ਤੇ ਸੇਵੀਆਂ ਹੱਥ ਵਾਲੀਆਂ। ਬੜੀ ਦੇਰ ਬਾਅਦ ਖਾਧੀਆਂ ਹੱਥ ਵਾਲੀਆਂ ਸੇਵੀਆਂ। ਸਾਵਲ ਜੀ ਉੱਤੇ ਚੜ੍ਹ ਗਏ ਆ ਤੇ ਬਸ ਹੁਣ ਆਪਾਂ ਬੜੀਆਂ ਗੱਪਸ਼ਪ ਮਾਰ ਲਈ ਆ, ਚੱਲੀਏ ਹੁਣ। ਦਲਜੀਤ ਦੀ ਪਤਾ ਨਹੀਂ ਕਿੱਥੇ ਵੜ ਗਏ। ਓ ਹੈਲੋ ਨੂਰ, ਇਹ ਨੂਰ ਜੀ, ਈ ਕੀ ਜੀ? ਓ ਆ ਕੌਣ ਸੀ? ਹਨੀ ਸਿੰਘ ਕੌਣ ਸੀ ਇਹ? ਕੌਣ ਸੀ? ਕੌਣ ਸੀ ਦੇ? ਇਹ ਹੁਣ ਰਾਤ ਪੈ ਗਈ ਆ ਤੇ ਬਸ ਨਿਕਲੀਏ। ਅੱਜ ਸਾਰਾ ਦਿਨ ਸਾਡਾ ਨਿਕਲ ਗਿਆ ਇਸ ਤਰ੍ਹਾਂ ਹੀ। ਲਾਈਟ ਬੰਦ ਨੇ ਹੈ। ਅੱਜ ਨਾਨਕੇ ਫੇਰ ਵਿਖਾਤੇ। ਸਾਡਾ ਕੋਈ ਪ੍ਰੋਗਰਾਮ ਤੇ ਹੈ ਨਹੀਂ ਇੱਧਰ ਆਉਣ ਦਾ, ਪਰ ਜਦੋਂ ਸਾਨੂੰ ਦਿਸਿਆ ਕਿ ਹੋਰ ਕੋਈ ਚਾਰਾ ਨਹੀਂ, ਫਿਰ ਸਾਨੂੰ ਇੱਧਰ ਆਉਣਾ ਪਿਆ। ਲਾਈਟ ਸਾਡੀ ਆ ਗਈ ਆ। ਐ cutie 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 cutie. ਮਾਮੀ ਜੀ ਦੇ ਕਿਤੇ ਬੂਟੇ ਆ, ਫੁੱਲ ਆ, ਇੰਨੇ ਸੋਹਣੇ, ਸਾਰੇ ਹੀ ਸਦਾਬਹਾਰ। ਕਿਆ ਬਾਤ ਆ।
ਹੁਣ ਆ ਗਏ ਆਪਾਂ ਵੱਡੇ ਮਾਮੀ ਜੀ ਕੋਲ।
ਪਹਿਲੇ ਪਹਿਲੇ ਇੱਥੇ ਹੀ ਹੈ।
ਅੱਛਾ।
ਪਹਿਲੇ ਇੱਥੇ ਹੀ। ਇਹ ਦੁਬਾਰਾ ਦੁਬਾਰਾ ਆ ਗਏ ਆ, ਇੱਕ ਵਾਰੀ ਪਹਿਲਾਂ ਹੋ ਗਏ ਆ।
ਡਰਾਈਵਰ ਵਾਲਾ ਡਰਾਈਵਰ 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 ਵਾਲੀ ਚਾਹ ਉਹਦੇ।
ਘਰ ਬੜੇ ਆ, ਤਿੰਨ ਘਰ ਆ, ਤਿੰਨਾਂ ਘਰਾਂ 'ਚ ਕਦੀ ਉੱਧਰ, ਕਦੀ ਉੱਧਰ, ਕਦੀ ਉੱਧਰ।
ਮਾਮੀ ਜੀ ਨੂੰ ਥਾਂ ਨਹੀਂ ਪਸੰਦ ਆਂਡੀ।
ਆ ਗਿਆ ਥਾਂ ਪਸੰਦ।
ਸਾਵਲ ਸਾਵਲ ਹੀ ਵੇਖਦਾ ਨੀ, ਸਾਵਲ ਸੱਦ ਲਿਆ
ਉਹ
ਕੁਰਸੀ ਥੋੜੀ ਜਿਹੀ ਕਰ ਲਓ,
ਅੱਜ।
ਤੂੰ ਡਰੈਸ ਚੇਂਜ ਕਰਦਾ ਰਹਿਣਾ ਓਏ।
ਪਿੱਛੇ ਨਾ ਜਾਣ। ਨਹੀਂ ਨਹੀਂ ਜਾਂਦੇ, ਬੜੀ ਅੱਗੇ ਆ ਕਾਫੀ ਅੱਗੇ।
ਸਾਵਲ ਸੇਠ ਆ ਜਾ, ਤੂੰ ਡਰੈਸ ਚੇਂਜ
ਆ ਜਾ।
ਮਿਲ ਕੇ ਆਏ,
ਕਰੀ ਜਾਣਾ।
ਹਾਂਜੀ, ਆਓ ਜੀ।
ਕੰਮ ਕਰ ਆਏ ਹੋ।
ਅੱਛਾ, ਆ ਜਾ ਇੱਥੇ।
ਆ ਜਾ ਪੁੱਤ ਇੱਥੇ ਜਾ। ਚੱਲ ਚੱਲ।
ਤੁਸੀਂ ਤੇ ਪਤਾ ਚਿਰ ਦੇ ਦੱਸ ਗਏ ਵੀ ਅਸੀਂ ਚੱਲੇ ਆ।
ਇਹ ਤੇਰੀ ਕਲਾਸ ਪਹਿਲੋਂ ਹੋ ਗਈ।
ਨਹੀਂ ਚੱਲ ਬਾਕੀ ਉਦੋਂ ਮੈਂ ਆਈ ਸੀ।
ਕਹਿੰਦਾ ਮੈਂ ਕਿਹਾ ਦਾਦੀ ਮੰਮਾ ਨੂੰ ਕਹੋ ਵੀ ਮਾਮੀ ਜੀ ਹੁਣੀ ਆ ਗਏ, ਵੀ ਆ ਜਾਓ ਤੁਸੀਂ। ਕਹਿੰਦਾ ਨਹੀਂ ਮਾਮੀ ਜੀ, ਅਸੀਂ ਚੱਲੇ ਆ, ਵੀ ਲਾਈਟ ਆ ਗਈ ਆ।
ਅੱਛਾ ਅੱਛਾ, ਚੱਲੇ ਹੀ ਕਿ ਮਨਜੀਤ ਨੇ ਤਾਂ ਬ- ਬਣਾ ਲਈ ਰੋਟੀ ਵੀ ਨਹੀਂ ਹੁਣ ਤੁਸੀਂ ਆਏ ਹੋ ਤਾਂ ਖਾ ਕੇ ਜਾਓ, ਖਾ ਕੇ।
ਹੁੰਦਾ ਹੀ ਆ, ਚਲੋ ਫਿਰ ਕੀ ਹੋਇਆ।
ਅਸੀਂ ਤਾਂ ਤੁਰ ਪਏ ਹੀ ਉਦੋਂ।
ਨਹੀਂ ਚਲੋ ਚੰਗੀ ਗੱਲ ਹੈ, ਹੁਣ ਆਏ ਹੋ ਫਿਰ ਜਾ ਕੇ ਤੁਸੀਂ ਕਿੱਥੇ ਉਹ ਭੱਜੇ ਫਿਰਨਾ ਸੀ, ਉਹ ਟਾਈਮ ਸ਼ਾਮਾਂ ਪਈਆਂ ਵਾ।
ਉਹ ਤੇ ਕੋਈ ਨਹੀਂ, ਫੁਲਕੇ ਸਬਜ਼ੀ ਬਣੀ, ਫੁਲਕੇ ਲਾਉਣੇ।
ਭੱਜੇ ਨਹੀਂ ਮਾਮਾ ਜੀ, ਭੱਜਣਾ ਓਨਾ ਹੀ ਪੈਣਾ, ਖਲਾਰਾ ਬੜਾ ਪਿਆ ਘਰ ਦੇ ਵਿੱਚ।
ਉਹ ਤੇ ਜਾ ਕੇ ਪਤਾ ਲੱਗਣਾ ਵੀ ਕੀ ਬਣ।
ਕਿਤੇ ਭਾਂਡੇ ਪਏ, ਕਿਤੇ ਦੁੱਧ ਪਿਆ, ਦਹੀਂ ਵੀ ਬਾਹਰ ਰੱਖ ਕੇ ਮੈਂ ਆ ਕੇ ਕੜੀ ਬਣਾ ਲਾਂਗੇ।
ਪਾਣੀ ਬਿਨਾਂ ਤਾਂ ਕੋਈ ਕੰਮ ਹੁੰਦਾ ਨਹੀਂ ਤੇ ਉਹ ਸਭ ਕੁਝ ਉਦਾਂ ਹੀ ਪਿਆ, ਉਹ ਜਾ ਕੇ ਸਾਂਭਣਾ ਹੈ।
ਤੇ ਬੜਾ ਖਲਾਰਾ ਆ। ਇਹਨੂੰ ਇਹੀ ਘਰੇ ਵੜੀਏ ਤੇ ਬੱਤੀ ਫੇਰ ਬੰਦ ਹੋ ਜਾਏ।
ਫੇਰ ਆ ਜਿਓ।
ਪਾਣੀ ਪਾਣੀ ਵਾਸਾ ਨਹੀਂ ਹੈਗਾ।
ਫੇਰ ਵਾਪਸ ਆ ਜਿਓ।
ਘੁੱਟ ਪਾਣੀ ਨਹੀਂ ਗਾ।
ਕਿਹੜਾ ਦੂਰ ਆਉਣਾ।
ਵਾਪਸ ਆ ਜਾਓ ਕਹਿੰਦੀ।
ਏਦਾਂ ਹੀ ਕਰਦੇ ਰਹਾਂਗੇ ਅੱਜ।
ਕਿਹੜਾ ਰੋਣਾ ਤੁਸੀਂ?
ਠੀਕ ਆ।
ਉਹ ਗੱਲ ਜੋਨੀ ਵਾਲੀ ਵੀ ਬੱਤੀ ਚਲ ਗਈ ਰਾਤ ਆਈ ਨਾ, ਤੇ ਗੱਡੀ 'ਚ ਵੜ ਕੇ ਏਸੀ ਲਾ ਕੇ ਤੇ ਪੈ ਗਿਆ।
ਅੱਛਾ।
ਮੈਂ ਮੈਂ ਕਿਹਾ ਆਵਾਜ਼ ਕਿੱਥੋਂ ਆਉਂਦੀ ਹੈ?
ਅੱਛਾ।
ਹੈਂ, ਤੇ ਵੇਖਿਆ ਤਾਂ ਜੋਨੀ ਪਿਆ ਗੱਡੀ 'ਚ।
ਦੋ ਦਿਨ ਸਾਡੇ ਵੀ ਲਾਈਟ ਤੇ ਪਿੱਛੇ ਜੇ ਬੜਾ ਤੰਗ ਕੀਤਾ ਸੀਗਾ।
ਅੱਛਾ।
ਉਦੋਂ ਫਿਰ।
ਬੜਾ
ਤੇ ਤੈਨੂੰ ਉੱਥੇ ਗਰਮੀ 'ਚ ਰਹਿਣ ਦਿੰਦਾ ਰਿਹਾ?
ਨਹੀਂ, ਦੋਵੇਂ ਜਾਣੇ।
ਹਾਂਜੀ।
ਟਾਈਮ ਕਿੰਨਾ ਹੋਇਆ?
ਟਾਈਮ ਕਿੰਨਾ ਹੋਇਆ?
ਟਾਈਮ ਹੋ ਗਿਆ, ਚੱਲੀਏ ਫਿਰ।
ਟਾਈਮ ਹਾਂ, ਪੌਣੇ ਸੱਤ ਹੋ ਗਏ ਭਾਬੀ ਜੀ, ਚੱਲੀਏ।
ਚਲੋ।
ਹਿੱਲੀਏ, ਹਿੱਲੋ, ਉੱਠੋ।
ਚਲੋ ਜੀ, ਚਲੋ।
ਹਾਂ, ਚਾਹ ਪੀਣਾ ਹੀ ਛਕਣਾ?
ਨਹੀਂ ਵੀਰੇ।
ਹਾਂ।
ਸੱਤ ਵੱਜ ਗਏ।
ਕੀ ਛਕਣਾ?
ਚਾਹ।
ਹਾਏ ਰੋਟੀ, ਹਾਏ ਪਿਆਲਾ।
ਮੈਂ ਕਿਹਾ ਪ੍ਰਸ਼ਾਦਾ ਤੇ ਨਹੀਂ ਛਕਣਾ।
ਨਹੀਂ, ਹਜੇ ਤੇ ਕਰਨਾ ਹੀ
ਅੱਜ ਤੇ ਪੇਟ ਇੰਨਾ ਫੁੱਲਾ। ਪਹਿਲਾਂ ਉਹ ਲੰਗਰ ਸੀਗਾ, ਉਹ ਉੱਥੇ ਬ- ਗੁਰ- ਅਹ ਗੁਰਦਾਸਪੁਰ ਉੱਥੇ ਗਈ ਸਾਂ ਤੇ ਉੱਥੋਂ ਮੈਂ ਢਾਈ ਤਿੰਨ ਵਜੇ ਆਈ ਹਾਂ, ਤਿੰਨ ਵਜ ਹੀ ਗਏ ਸੀ।
ਆਹੋ, ਤੁਸੀਂ ਗਏ ਆਹੋ।
ਤੇ ਜਦੋਂ ਤੁਹਾਡੇ ਕੋਲ ਸਮਾਨ ਖੜੇ ਉਦੋਂ ਆਈ ਹਾਂ। ਤੇ ਮੈਂ ਕਿਹਾ ਵੀ ਅਹ, ਚਲੋ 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 ਚਲੋ, ਤੇ ਸਾਢੇ ਕੁ ਤਿੰਨ ਫੋਨ ਆ ਗਿਆ। ਜੇ ਮੈਂ ਆ ਕੇ ਬੈਠੀ ਥੋੜਾ ਚਿਰ ਤੇ ਕਹਿੰਦੀ ਫੋਨ ਆ ਗਿਆ ਵੀ ਬੱਤੀ ਆ ਗਈ ਹੈ। ਕਹਿੰਦੀ ਚੱਲੀਏ ਚੱਲੀਏ। ਕਹਿੰਦੀ ਨਾ, ਹੁਣ ਮੈਂ ਰੋਟੀ ਬਣਾਈ ਹੈ, ਹੁਣ ਦਾਲ ਦੂਲ ਧਰਤੀ ਪਹਿਲਾਂ ਵੀ ਰੋਟੀ ਖਾ ਲਈ। ਕਹਿੰਦੀ ਦਾਲ ਬਣ ਗਈ ਹੈ ਤੇ ਬਸ ਫੁਲਕਾ ਲੱਗੀ ਲਾਉਣ ਮੈਂ, ਤੇ ਤੁਸੀਂ ਇੱਕ ਅੱਧੀ ਸਬਜ਼ੀ ਬਣਾਉਣੀ, ਮੈਂ ਝਟ ਕਰ ਲੈਣਾ। ਤੇ ਵਾਕਈ ਉਹਨੂੰ ਝਟ ਪਟ ਬਣਾ ਬਣੂ ਕੇ ਅੱਗੇ ਵੀ ਰੱਖਤੀ ਵੀ ਖਾਓ ਤੇ ਹੁਣ ਜਾਓ।
ਸਾਨੂੰ ਠੀਕ ਦਾ ਟਾਈਮ ਨਾਲ ਵਿਹਲੇ ਹੋ ਗਏ ਨਾ।
ਸਾਹੀ ਸਾਡਾ ਟਾਈਮ ਵੀ ਇਹੋ ਹੀ ਸਾਢੇ ਕੁ ਛੇ ਖਾਣੇ
ਚਲੋ ਵਧੀਆ, ਚੰਗੀ ਗੱਲ ਹੈ।
ਸਵੇਰੇ ਵੀ ਸੱਤ ਵਜੇ ਖਾ ਲੈਣੀ
ਟਾਈਮ ਨਾਲ ਖਾਣੀ ਚਾਹੀਦੀ ਹੈ।
ਪਿੰਡ ਵਾਲਾ ਹਿਸਾਬ ਤੁਰਿਆ।
ਵਧੀਆ ਵਧੀਆ, ਟਾਈਮ ਨਾਲ ਪਚ ਜਾਂਦੀ ਹੈ।